ਪੰਜਾਬ 'ਚ ਵਾਪਰੀ ਵੱਡੀ ਵਾਰਦਾਤ, ਸਰਬਸੰਮਤੀ ਨਾਲ ਚੁਣੇ ਸਰਪੰਚ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕ.ਤ.ਲ। ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ ਵੱਡੀ ਵਾਰਦਾਤ ਵਾਪਰੀ ਹੈ। ਸਰਬਸੰਮਤੀ ਨਾਲ ਚੁਣੇ ਗਏ ਸਰਪੰਚ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕ.ਤ.ਲ ਕਰ ਦਿੱਤਾ ਗਿਆ ਹੈ। ਪੱਟੀ ਲਾਗੇ ਪਿੰਡ ਠੀਕਰੀਵਾਲ ਨੇੜੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਨਵੇਂ ਚੁਣੇ ਗਏ ਨੌਜਵਾਨ ਰਾਜਵਿੰਦਰ ਸਿੰਘ ਦਾ ਕ.ਤ.ਲ ਕਰ ਦਿੱਤਾ ਗਿਆ ਹੈ। ਪੱਟੀ ਦੇ ਨੇੜੇ ਪਿੰਡ ਤਲਵੰਡੀ ਮੋਹਰ ਸਿੰਘ ਦੇ ਰਹਿਣ ਵਾਲਾ ਸੀ ਨਵਾਂ ਚੁਣਿਆ ਗਿਆ ਸਰਪੰਚ ਅਤੇ ਇਸੇ ਹੀ ਪਿੰਡ ਵਿੱਚ ਉਸ ਦੀ ਸਰਬਸੰਮਤੀ ਨਾਲ ਸਰਪੰਚੀ ਦੀ ਚੋਣ ਕੀਤੀ ਗਈ ਸੀ ਅਤੇ ਅੱਜ ਅਣਪਛਾਤੇ ਵਿਅਕਤੀਆਂ ਵੱਲੋਂ ਪਿੰਡ ਠੀਕਰੀਵਾਲ ਨੇੜੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਉਸ ਦਾ ਕ.ਤ.ਲ ਕਰ ਦਿੱਤਾ ਗਿਆ ਹੈ। ਅਜੇ ਤੱਕ ਕ.ਤ.ਲ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਪੰਜਾਬ 'ਚ ਵੱਡੀ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਪੱਟੀ ਲਾਗੇ ਪਿੰਡ ਠੀਕਰੀਵਾਲ ਨੇੜੇ ਅਣਪਛਾਤੇ ਵਿਅਕਤੀਆਂ ਵੱਲੋਂ ਨਵੇਂ ਚੁਣੇ ਗਏ ਸਰਪੰਚ ਦਾ ਗੋਲੀਆਂ ਮਾਰ ਕੇ ਕ.ਤ.ਲ ਕਰ ਦਿੱਤਾ ਗਿਆ ਹੈ। ਨੌਜਵਾਨ ਦਾ ਨਾਮ ਰਾਜਵਿੰਦਰ ਦੱਸਿਆ ਜਾ ਰਿਹਾ ਹੈ। ਕ.ਤ.ਲ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਚੱਲ ਸਕਿਆ। ਪੱਟੀ ਦੇ ਪਿੰਡ ਤਲਵੰਡੀ ਮੋਹਰ ਸਿੰਘ ਦੇ ਰਹਿਣ ਵਾਲਾ ਹੈ ਤੇ ਇਸੇ ਹੀ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਸੀ ਰਾਜਵਿੰਦਰ ਸਿੰਘ, ਜਿਸ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਪਿੰਡ ਠੀਕਰੀਵਾਲ, ਜੋ ਕਿ ਪੱਟੀ ਦੇ ਨਜ਼ਦੀਕ ਹੈ, ਉੱਥੇ ਗੋਲੀਆਂ ਮਾਰ ਕੇ ਕ.ਤ.ਲ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਬਰੀਕੀ ਨਾਲ ਕ.ਤ.ਲ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਲਾਸ਼ ਨੂੰ ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਕਿ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ ਵੱਡੀ ਵਾਰਦਾਤ ਵਾਪਰੀ ਹੈ। ਪੱਟੀ ਦੇ ਲਾਗੇ ਪਿੰਡ ਠੀਕਰੀਵਾਲ ਨੇੜੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਪਿੰਡ ਤਲਵੰਡੀ ਮੋਹਰ ਸਿੰਘ ਦੇ ਚੁਣੇ ਗਏ ਸਰਬਸੰਮਤੀ ਨਾਲ ਸਰਪੰਚ ਰਾਜਵਿੰਦਰ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ।
ਕਿਸੇ ਨੂੰ ਨਹੀਂ ਛੱਡਣਾ। ਓਏ ਤੂੰ ਕਿੱਥੇ ਫਿਰਦਾ ਹੈ? ਸਾਨੂੰ ਕਿਹੜਾ ਨਾ ਰਹਿਣ ਦੇਣਾ ਹੈ। ਓਏ ਮੈਨੂੰ ਵੀ ਪਤਾ ਚੁੱਕ ਕੇ ਲੈ ਗਈ ਪੁਲਿਸ। ਓਏ ਆਨੇ ਬਹਿ ਜਾ ਏ। ਉਹ ਜਿਹੜਾ ਹਥਿਆਰ ਇਹਨਾਂ ਨੂੰ ਆਪ ਖੁਦ ਵੰਡਦਾ। ਉੱਠ ਪੈਣਾ ਕੱਲੇ ਕੱਲੇ ਨੂੰ ਨਹੀਂ ਉਹ ਛੱਡਣਾ। ਓਏ ਕੋਈ ਦਾਅ ਲੱਗਦੇ ਰਵਾਂਗੇ ਓਏ। ਮਹਾਰਾਜ, ਨਾ ਇਸ ਤਰ੍ਹਾਂ ਕਰ ਪੱਟੀ, ਨਾ ਇਸ ਤਰ੍ਹਾਂ ਕਰ, ਨਾ ਨਹੀਂ ਛੱਡਣਾ। ਆਂਦਾ ਨਹੀਂ ਵੀਰ, ਆਪਣੀ ਬੜੀ ਗੱਲ ਨਾ ਉਹ ਬਣਾਣੀ ਗੱਲ ਏ ਸਰਕਾਰ ਨਾਲ।
ਇਹ ਸਰਪੰਚ ਵੀ ਇਸੇ ਪਾਰਟੀ ਦਾ ਸੀ?
ਹਾਂਜੀ ਹਾਂ, ਪਾਰਟੀ ਦਾ ਹੀ ਸਰਪੰਚ ਹੀ ਓਏ। ਮਰਵਾ ਦਾ ਚੰਗਾ ਭਲਾ ਸਾਡਾ ਭਰਾ। ਇਹ ਲੈ ਗਏ, ਲੈ ਗਏ ਸਾਨੂੰ।
ਕੋਈ ਧਮਕੀ ਮਿਲੀ ਇਹਨਾਂ ਨੂੰ ਪਹਿਲਾਂ ਕੋਈ ਆ
ਓਏ ਸਾਨੂੰ ਨਹੀਂ ਪਤਾ ਇਹ ਧਮਕੀ ਦਾ। ਓਏ ਕਿੰਨੂੰ ਧਮਕੀਆਂ ਨਹੀਂ ਮਿਲਦੀਆਂ, ਕਿੰਨੂੰ ਦੋਣੀ ਜੋ ਸੜਤ। ਓਏ ਰੱਬਾ ਮਾਰਤਾ ਏ। ਓਏ ਕੀ ਕਰੂ ਉਹ ਭੈਣ ਓਏ।